ਹਾਂਜੀ, ਇੱਕੀ ਮਈ ਦੋ ਹਜ਼ਾਰ ਚੌਵੀ ਦੀਆਂ ਬਾਜੀਆਂ ਦੇ ਆਪਾਂ ਲੈ ਕੇ ਆਏ ਨਤੀਜੇ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ ਚੈਨਲ ਆਪਣੇ ਨੂੰ ਕਰਿਓ ਸਬਸਕ੍ਰਾਈਬ। ਤੇ ਪਿੰਡ ਆ ਗਿਆ ਜੀ ਈਸਾਪੁਰ ਲੰਡਾ ਸੰਗਰੂਰ, ਸਤੱਤਰ ਉੱਡੇ ਸੀਗੇ, ਅੱਠ ਹਜ਼ਾਰ ਮੁੱਢ ਨੂੰ, ਛੇ ਵੱਜ ਕੇ ਪੰਦਰਾਂ ਮਿੰਟ ਤੇ ਬਾਜੀ ਨਿਬੜ ਗਈ। ਛੇ ਵੱਜ ਕੇ ਪੰਦਰਾਂ ਮਿੰਟ ਤੇ ਸਹਿ ਚੌਂਕੀ ਮੰਦਾ ਇਕੱਲਾ ਰਹਿ ਗਿਆ ਸੀਗਾ ਜੀ। ਫੋਰਡ ਜੇਤੂ ਕਾਲਾ ਨੌਦ ਰਾਣੀ ਫਰਿੱਜ, ਰੇਸ਼ਮ ਭੈਣੀ ਕੂਲਰ ਜੀ। ਇਹਨਾਂ ਤਿੰਨਾਂ ਨਾਮਾਂ 'ਚ ਹੋ ਗਈ ਜੀ। ਸਹਿ ਚੌਂਕੀ ਮਾਨ ਦਾ ਇਕੱਲਾ ਰਹਿ ਗਿਆ ਸੀ ਫੋਰਡ ਜੇਤੂ। ਫਿਰ ਆ ਗਿਆ ਜੀ ਪਿੰਡ ਦੀਵਾ ਗੰਢੂਆਂ, ਸ਼੍ਰੀ ਫਤਿਹਗੜ੍ਹ ਸਾਹਿਬ, ਅਠਾਸੀ ਉੱਡੇ ਸੀਗੇ ਜੀ, ਬਾਈ ਸੌ ਮੁੱਢ ਨੂੰ। Karam Shivgarh fridge, Jassu Canada washing machine, Gopi ਮੋਰਾਂ ਵਾਲੀ ਕੂਲਰ, ਸ਼ੁਭਦੀਪ ਰੌਣੀ ਪੱਖਾ, ਦਵਿੰਦਰ ਜਰਗੜੀ ਪੱਖਾ ਤੇ ਡਾਕਟਰ ਲਹਿਰ ਮਨਜਿੰਦਰ ਭੂਰਥਲਾ, ਲਾਲੀ ਰੌਣੀ, ਸਿਰਾਜ ਭਾਵਰੀ, ਮੰਗਾ ਤੁਰਮਰੀ, ਇਹਨਾਂ ਦੇ ਕੱਪ ਸੀਗੇ ਜੀ। ਪਿੰਡ ਮਜਾਤ ਮੋਹਾਲੀ, ਨੱਬੇ ਉੱਡੇ ਸੀਗੇ, ਬਿਆਲੀ ਸੌ ਮੁੱਢ ਨੂੰ ਜੀ, ਪੰਜ ਵੱਜ ਕੇ ਚਾਲੀ ਮਿੰਟ 'ਤੇ ਬਾਜੀ ਨਿਬੜ ਗਈ। ਖਾਨ ਪੰਜੌਰ ਇਕੱਲਾ ਰਹਿ ਗਿਆ ਸੀਗਾ ਜੀ ਮੋਟਰਸਾਈਕਲ ਜੇਤੂ। ਸਾਈਂ ਰਾਜਪੁਰਾ ਫਰਿੱਜ, ਬਾਬਾ ਜਾਨਕੀ ਦਾਸ ਐਲ ਸੀ ਡੀ, ਸਾਹਿਬ ਸੈਂਪਲਾਂ ਕੂਲਰ, ਜੀਵਨ ਜੋਤ ਸੁਹਾਣਾ ਫਰਾਟਾ ਪੱਖਾ ਜੀ। ਇਹਨਾਂ ਪੰਜਾਂ 'ਚ ਬਾਜੀ ਨਿਬੜ ਗਈ ਸੀਗੀ। ਫਿਰ ਆ ਗਿਆ ਜੀ ਪਿੰਡ ਲਸਾੜਾ, ਇੱਕ ਸੌ ਬਾਈ ਉੱਡੇ ਸੀਗੇ, ਬਾਈ ਸੌ ਮੁੱਢ ਨੂੰ ਜੀ, ਪੰਜ 'ਚ ਬਾਜੀ ਹੋ ਗਈ ਸੀਗੀ ਸਾਂਝੀ। ਫਾਨੀ ਸਰੌਂਦ ਮੋਟਰਸਾਈਕਲ, ਹੈਪੀ ਕੁੱਪ ਕੱਪ ਜੀ, ਬਾਬੂ ਤੱਖਰ ਕੱਪ, ਜਸਕਰਨ ਜਰਗੜੀ ਤੇ ਗੱਗੀ ਫੈਜ਼ਗੜ੍ਹ, ਇਹਨਾਂ ਦੀ ਪੰਜਾਂ ਦੀ ਸਾਂਝੀ ਹੋ ਗਈ ਸੀਗੀ ਜੀ। ਪਹਿਲੇ ਤਿੰਨ ਕੱਪ, ਤਿੰਨ ਨਾਮ ਸੀਗੇ ਤੇ ਬਾਕੀਆਂ ਦੀ ਸਾਂਝੀ 'ਚ ਆਈ ਆ। ਫਿਰ ਆ ਗਿਆ ਜੀ ਪਿੰਡ ਤਲਵੰਡੀ ਮੱਲੀਆਂ ਮੋਗਾ, ਇੱਕ ਸੌ ਇੱਕ ਉੱਡਿਆ ਸੀਗਾ, ਬਾਈ ਸੌ ਮੁੱਢ ਨੂੰ ਜੀ, ਚਾਰਾਂ 'ਚ ਬਾਜੀ ਸਾਂਝੀ ਹੋ ਗਈ ਸੀਗੀ। ਪਹਿਲਾ ਜੀ ਜੀਤ ਦੁਬਈ ਫਰਿੱਜ ਪਲੱਸ ਸਾਂਝੀ, ਫਤਿਹ ਸ਼ੇਰਪੁਰ ਕੂਲਰ ਪਲੱਸ ਸਾਂਝੀ ਪਲੱਸ ਵਾਧਾ ਜੀ, ਕੁਲਦੀਪ ਸਾਫੂ ਵਾਲਾ ਪੱਖਾ ਜੀ ਤੇ ਕੋਨਾ ਕੈਨੇਡਾ ਵਾਧਾ ਸਾਂਝੀ ਤੇ ਕੱਪ ਜੀ। ਇਹਨਾਂ ਚਾਰਾਂ ਦੀ ਹੋ ਗਈ ਬਾਜੀ ਸਾਂਝੀ ਜੀ। ਫਿਰ ਆ ਗਿਆ ਜੀ ਪਿੰਡ ਸਾਂਧਰਾ ਹੁਸ਼ਿਆਰਪੁਰ, ਬਾਈ ਸੌ ਮੁੱਢ ਨੂੰ, ਉਣੱਤਰ ਉੱਡੇ ਸੀਗੇ, ਛੇਆਂ 'ਚ ਹੋ ਗਈ ਸਾਂਝੀ, ਚਾਰ ਪੰਜਾਹ 'ਤੇ ਬਾਜੀ ਨਿਬੜ ਗਈ। ਜਸਕਰਨ ਚੱਕ ਰਾਮੂ L C D, Bholu Kartarpur cooler, Manga Talwand ਜੋਟ ਪਲੱਸ ਤਿੰਨ ਸੌ ਜਿੱਤ। ਇਹ ਮੰਗਾ ਤਲਵੰਡ ਦਾ ਇਕੱਲਾ ਰਹਿ ਗਿਆ ਸੀ ਜੀ। ਤਾਜ ਮੋਤੀ ਬਾਗ ਪੱਖਾ, ਰਮਨ ਰਿਹਾਣਾ ਪਿੰਜਰਾ, ਸੰਨੀ ਸਾਂਧਰਾ ਤੇ ਗਗਨ ਧੋਗੜੀ ਜੀ। ਸੱਤ ਕਬੂਤਰਾਂ ਦੀ ਇਹਨਾਂ ਦੀ ਬਾਜੀ ਸਾਂਝੀ ਹੋ ਗਈ ਸੀ ਛੇਆਂ ਦੀ, ਤੇ ਮੰਗਾ ਤਲਵਣ ਅੱਡ ਸੀਗਾ ਜੀ। ਇਹ ਜੋਟ ਪਲੱਸ ਤਿੰਨ ਸੌ ਜਿੱਤ।